ਕੀ ਕਾਂ ਸੱਚਮੁੱਚ ਚਿੱਟਾ ਹੋ ਸਕਦਾ ਹੈ? ਇੱਕ ਦਿਨ ਕਾਂ ਨੇ ਸੋਚਿਆ, ਜੇ ਮੈਂ ਚਿੱਟਾ ਹੋ ਜਾਵਾਂ ਤਾਂ ਸਾਰੇ ਮੇਰੀ ਤਾਰੀਫ਼ ਕਰਨਗੇ। ਪਰ ਜੋ ਹੋਇਆ, ਉਹ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਇੱਕ ਜੰਗਲ ਵਿੱਚ ਇੱਕ ਸ਼ਰਾਰਤੀ ਕਾਂ ਰਹਿੰਦਾ ਸੀ। ਕਾਂ ਨੂੰ ਆਪਣਾ ਕਾਲਾ ਰੰਗ ਕਦੇ ਪਸੰਦ ਨਹੀਂ ਸੀ। ਉਹ ਹਮੇਸ਼ਾ ਸੋਚਦਾ, ਹਾਏ, ਜੇ ਮੈਂ ਵੀ ਹੰਸਾਂ ਵਰਗਾ ਸੋਹਣਾ ਚਿੱਟਾ ਹੁੰਦਾ ਤਾਂ ਸਭ ਮੇਰੀ ਵਾਹ-ਵਾਹ ਕਰਦੇ। ਇੱਕ ਦਿਨ ਉਸਨੇ ਤਲਾਬ 'ਚ ਹੰਸਾਂ ਨੂੰ ਤੈਰਦਾ ਦੇਖਿਆ। ਲੋਕ ਉਹਨਾਂ ਦੀਆਂ ਫੋਟੋਆਂ ਖਿੱਚ ਰਹੇ ਸਨ। ਕਾਂ ਨੇ ਸੋਚਿਆ, ਲੋਕ ਹੰਸਾਂ ਨੂੰ ਕਿਉਂ ਦੇਖਦੇ ਹਨ? ਕਿਉਂਕਿ ਉਹ ਚਿੱਟੇ ਹਨ। ਬੱਸ, ਮੈਨੂੰ ਵੀ ਚਿੱਟਾ ਬਣਨਾ ਹੈ। ਕਾਂ ਉੱਡ ਕੇ ਇੱਕ ਪਿੰਡ ਵਿੱਚ ਆਇਆ। ਉਸਨੇ ਇੱਕ ਘਰ 'ਚ ਚਿੱਟੇ ਰੰਗ ਦੀ ਡੱਬੀ ਦੇਖੀ। ਉਹ ਖਿੜਕੀ ਕੋਲ ਬੈਠਿਆ ਅਤੇ ਸੋਚਣ ਲੱਗਾ, ਜੇ ਇਹ ਰੰਗ ਮੈਂ ਆਪਣੇ 'ਤੇ ਲਾ ਲਵਾਂ ਤਾਂ ਕਿੰਨਾ ਸੋਹਣਾ ਬਣ ਜਾਵਾਂਗਾ। ਹੌਲੀ-ਹੌਲੀ ਉਹ ਰੰਗ ਵਿੱਚ ਛੱਲ ਮਾਰਦਾ ਹੈ। ਕਾਂ ਸਿਰ ਤੋਂ ਪੈਰ ਤੱਕ ਚਿੱਟਾ ਹੋ ਜਾਂਦਾ ਹੈ। ਉਹ ਖੁਸ਼ ਹੋ ਕੇ ਕਹਿੰਦਾ, ਵਾਹ, ਹੁਣ ਤਾਂ ਮੈਂ ਵੀ ਜੀ ਚਿੱਟਾ ਸੁਪਰਸਟਾਰ ਬਣ ਗਿਆ। ਕਾਂ ਵਾਪਸ ਜੰਗਲ ਵਿੱਚ ਆਇਆ। ਉਸ ਨੂੰ ਕਿਸੇ ਨੇ ਪਹਿਚਾਣਿਆ ਹੀ ਨਹੀਂ। ਹਿਰਨ ਕਹਿਣ ਲੱਗਾ, ਇਹ ਕੌਣ ਹੈ? ਗਿੱਦੜ ਬੋਲਿਆ, ਲੱਗਦਾ ਹੈ ਕੋਈ ਨਵਾਂ ਹੰਸ ਆ ਗਿਆ। ਮੋਰ ਨੇ ਸੋਚਿਆ, ਨਵਾਂ ਹੀਰੋ। ਕਾਂ ਨੇ ਸੋਚਿਆ, ਵਾਹ ਜੀ, ਹੁਣ ਸਭ ਮੇਰੀ ਰਾਹ ਜਾਂਦੇ ਨੇ। ਪਰ ਇੱਕਦਮ ਮੀਂਹ ਪੈਣ ਲੱਗ ਪਿਆ। ਜਿਵੇਂ ਹੀ ਬੂੰਦਾਂ ਕਾਂ 'ਤੇ ਪਈਆਂ, ਚਿੱਟਾ ਰੰਗ ਹੌਲੇ-ਹੌਲੇ ਵਗਣਾ ਸ਼ੁਰੂ ਹੋ ਗਿਆ। ਹਿਰਨ ਚੀਕਿਆ, ਇਹ ਤਾਂ ਕਾਂ ਹੈ! ਮੋਰ ਹੱਸ ਪਿਆ, ਲੁਕਣ ਦੀ ਕੋਸ਼ਿਸ਼ ਤਾਂ ਵਧੀਆ ਸੀ, ਪਰ ਕੁਦਰਤ ਕਦੇ ਨਹੀਂ ਬਦਲੀ ਜਾ ਸਕਦੀ। ਕਾਂ ਸ਼ਰਮਿੰਦਾ ਹੋ ਗਿਆ। ਉਹ ਕਹਿੰਦਾ, ਮੈਂ ਕਾਂ ਹਾਂ, ਮੈਨੂੰ ਆਪਣੇ ਆਪ 'ਤੇ ਮਾਣ ਕਰਨਾ ਚਾਹੀਦਾ ਹੈ। ਕਿਸੇ ਹੋਰ ਬਣ ਕੇ ਕੀ ਮਿਲੇਗਾ? ਕਾਂ ਹੱਸ ਕੇ ਕਹਿੰਦਾ, ਸੱਚੀ ਗੱਲ ਇਹ ਹੈ, ਖੁਸ਼ੀ ਉਹੀ ਰਹਿੰਦਾ ਹੈ ਜੋ ਆਪਣੇ ਆਪ ਨੂੰ ਪਿਆਰ ਕਰਦਾ ਹੈ। ਬੱਚਿਓ, ਹਮੇਸ਼ਾ ਯਾਦ ਰੱਖੋ, ਦੁਨੀਆ ਦੇ ਰੰਗ ਬਦਲ ਸਕਦੇ ਹੋ, ਪਰ ਆਪਣੀ ਸੱਚੀ ਪਹਿਚਾਣ ਨਹੀਂ। ਆਪਣੇ ਆਪ ਨਾਲ ਪਿਆਰ ਕਰੋ, ਕਿਉਂਕਿ ਤੁਸੀਂ ਖਾਸ ਹੋ। ਜੇ ਕਹਾਣੀ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ Subscribe ਜ਼ਰੂਰ ਕਰਨਾ। ਤੁਹਾਡਾ ਇੱਕ ਕਲਿੱਕ ਸਾਡੀ ਮਿਹਨਤ ਦਾ ਸਾਥ ਹੈ।